ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਦੇ ਵਿੱਚ ਸਥਾਨਕ ਸਰਕਾਰਾਂ ਨੂੰ ਜਿਹੜੀ ਫੰਡਿੰਗ ਕੀਤੀ ਗਈ, ਉਹ ਅੱਗ ਬੁਝਾਉਣ ਲਈ ਨਹੀਂ, ਅੱਗ ਲਾਉਣ ਲਈ ਕਰਦੇ ਰਹੇ, ਭਾਵੇਂ ਉਹ ਅਕਾਲੀ ਦਲ ਦੀ ਰਹੀ, ਭਾਵੇਂ ਕਾਂਗਰਸ ਦੀ ਰਹੀ ਹੈ। ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਛੋਟੇ ਭਾਈ ਭਗਵੰਤ ਸਿੰਘ ਮਾਨ ਜੀ ਦਾ, ਸਥਾਨਕ ਸਰਕਾਰ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਦੇ ਡਾਇਰੈਕਟਰ ਸਾਹਿਬਾਨ ਔਰ ਮੇਰੀ ਡੇਰਾਬੱਸੀ ਦੀ ਸਾਰੀ ਮਿਊਨਿਸਪਲ ਕਮੇਟੀ ਦੀ ਈਓ ਟੀਮ, ਨਾਲ ਹੀ ਸਾਰੇ ਜਿੰਨੇ ਮੇਰੇ ਫਾਇਰ ਦੇ ਨਾਲ ਅਫਸਰ ਹਨ, ਇਹਨਾਂ ਦੇ ਇੰਚਾਰਜ ਸਾਹਿਬ, ਨਾਲ ਹੀ ਮੇਰਾ ਛੋਟਾ ਵੀਰ ਜਸਵੰਤ, ਇਹਨਾਂ ਦੀ ਜਿਹੜੀਆਂ ਐਫਰਟਸ ਨੇ, ਇਹਨਾਂ ਦੀ ਮਿਹਨਤ ਕਰਕੇ ਅੱਜ ਇਹ ਇਹ ਚੀਜ਼ ਰੰਗ ਲਿਆਈ ਹੈ। ਮੈਨੂੰ ਯਾਦ ਹੈ, ਅੱਜ ਮੇਰੇ ਹਲਕੇ 'ਚ ਅੱਠ ਦੇ ਕਰੀਬ ਪਹਿਲਾਂ ਫਾਇਰ ਦੀਆਂ ਗੱਡੀਆਂ ਚੱਲਦੀਆਂ ਸੀ ਵੱਡੀਆਂ, ਅੱਜ ਇਹ ਦੋ ਛੋਟੀਆਂ ਗੱਡੀਆਂ ਜਿਹੜੀਆਂ ਵਿੱਚੋਂ ਸਾਡੇ ਉਸ ਕਾਫਲੇ ਸ਼ਾਮਲ ਹੋਈਆਂ, ਇਹਦੇ 'ਚ ਹਲਕੇ ਨੂੰ ਬਹੁਤ ਵੱਡਾ ਇਹਦਾ ਫਾਇਦਾ ਮਿਲੂਗਾ। ਉਹ ਜਗ੍ਹਾ ਜਿੱਥੇ ਵੱਡੇ ਟਰੱਕ ਨਹੀਂ ਜਾ ਸਕਦੇ, ਛੋਟੀਆਂ ਜਗ੍ਹਾ ਜਾ ਕੇ ਅੱਗ ਬੁਝਾਉਣ ਦਾ ਕੰਮ ਕਰਨਗੀਆਂ, ਨਾ ਕਿ ਅੱਗ ਲਾਉਣ ਦਾ ਕੰਮ ਕਰਨਗੀਆਂ।
ਸਰ, ਜਿਹੜਾ ਇੱਕ ਰਿਮੋਟ ਨਾਲ ਤੁਸੀਂ ਇਹ ਹਾਈਡ੍ਰੋਲਿਕ ਲਾਈਟ ਸਿਸਟਮ ਸ਼ੁਰੂ ਕੀਤਾ, ਇਸ ਦੇ ਬਾਰੇ ਵੀ ਥੋੜਾ ਜਾਣਕਾਰੀ।
ਇਹ ਤਾਂ ਛੋਟੇ ਵੀਰ ਬਹੁਤ ਸਾਲ ਪਹਿਲਾਂ ਦੀ ਕਾਢ ਸੀ, ਸਰਕਾਰਾਂ ਦੀ ਵਿਗਿਆਨੀਆਂ ਨੇ ਕਾਢ ਕੱਢੀ, ਲੇਕਿਨ ਪਹਿਲੀਆਂ ਸਰਕਾਰਾਂ ਇਹੋ ਜਿਹੇ ਕਈ ਹਾਈਡ੍ਰੋਲਿਕ ਖਾ ਗਏ, ਹਾਈਡ੍ਰੋਲਿਕ ਚੀਜ਼ਾਂ ਖਾ ਗਏ, ਜਿਹੜੇ ਹਾਈਡਲ ਪ੍ਰੋਜੈਕਟ ਸੀ ਉੱਥੋਂ ਤੱਕ ਆ ਗਏ। ਇਹ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਦੇ ਅੰਦਰ ਇਹ ਸਭ ਚੀਜ਼ਾਂ ਪਹਿਲੇ ਦਿਨ ਤੋਂ ਵਿਜ਼ਨ ਸੀਗਾ ਕਿ ਅਸੀਂ ਇਹ ਸਾਰਾ ਕੁਝ ਪੰਜਾਬ ਦੇ ਲੋਕਾਂ ਨੂੰ ਰੰਗਲਾ ਪੰਜਾਬ ਬਣਾ ਬਣਾਉਣ ਵਾਸਤੇ। ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਦੇ ਵਿੱਚ ਸਥਾਨਕ ਸਰਕਾਰਾਂ ਨੂੰ ਜਿਹੜੀ ਫੰਡਿੰਗ ਕੀਤੀ ਗਈ, ਉਹ ਅੱਗ ਬੁਝਾਉਣ ਲਈ ਨਹੀਂ, ਅੱਗ ਲਾਉਣ ਲਈ ਕਰਦੇ ਰਹੇ, ਭਾਵੇਂ ਉਹ ਅਕਾਲੀ ਦਲ ਦੀ ਰਹੀ, ਭਾਵੇਂ ਕਾਂਗਰਸ ਦੀ ਰਹੀ ਹੈ। ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਛੋਟੇ ਭਾਈ ਭਗਵੰਤ ਸਿੰਘ ਮਾਨ ਜੀ ਦਾ, ਸਥਾਨਕ ਸਰਕਾਰ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਦੇ ਡਾਇਰੈਕਟਰ ਸਾਹਿਬਾਨ ਔਰ ਮੇਰੀ ਡੇਰਾਬੱਸੀ ਦੀ ਸਾਰੀ ਮਿਊਨਿਸਪਲ ਕਮੇਟੀ ਦੀ ਈਓ ਟੀਮ, ਨਾਲ ਹੀ ਸਾਰੇ ਜਿੰਨੇ ਮੇਰੇ ਫਾਇਰ ਦੇ ਨਾਲ ਅਫਸਰ ਹਨ, ਇਹਨਾਂ ਦੇ ਇੰਚਾਰਜ ਸਾਹਿਬ, ਨਾਲ ਹੀ ਮੇਰਾ ਛੋਟਾ ਵੀਰ ਜਸਵੰਤ, ਇਹਨਾਂ ਦੀ ਜਿਹੜੀਆਂ ਐਫਰਟਸ ਨੇ, ਇਹਨਾਂ ਦੀ ਮਿਹਨਤ ਕਰਕੇ ਅੱਜ ਇਹ ਇਹ ਚੀਜ਼ ਰੰਗ ਲਿਆਈ ਹੈ। ਮੈਨੂੰ ਯਾਦ ਹੈ, ਅੱਜ ਮੇਰੇ ਹਲਕੇ 'ਚ ਅੱਠ ਦੇ ਕਰੀਬ ਪਹਿਲਾਂ ਫਾਇਰ ਦੀਆਂ ਗੱਡੀਆਂ ਚੱਲਦੀਆਂ ਸੀ ਵੱਡੀਆਂ, ਅੱਜ ਇਹ ਦੋ ਛੋਟੀਆਂ ਗੱਡੀਆਂ ਜਿਹੜੀਆਂ ਵਿੱਚੋਂ ਸਾਡੇ ਉਸ ਕਾਫਲੇ ਸ਼ਾਮਲ ਹੋਈਆਂ, ਇਹਦੇ 'ਚ ਹਲਕੇ ਨੂੰ ਬਹੁਤ ਵੱਡਾ ਇਹਦਾ ਫਾਇਦਾ ਮਿਲੂਗਾ। ਉਹ ਜਗ੍ਹਾ ਜਿੱਥੇ ਵੱਡੇ ਟਰੱਕ ਨਹੀਂ ਜਾ ਸਕਦੇ, ਛੋਟੀਆਂ ਜਗ੍ਹਾ ਜਾ ਕੇ ਅੱਗ ਬੁਝਾਉਣ ਦਾ ਕੰਮ ਕਰਨਗੀਆਂ, ਨਾ ਕਿ ਅੱਗ ਲਾਉਣ ਦਾ ਕੰਮ ਕਰਨਗੀਆਂ।
ਸਰ, ਜਿਹੜਾ ਇੱਕ ਰਿਮੋਟ ਨਾਲ ਤੁਸੀਂ ਇਹ ਹਾਈਡ੍ਰੋਲਿਕ ਲਾਈਟ ਸਿਸਟਮ ਸ਼ੁਰੂ ਕੀਤਾ, ਇਸ ਦੇ ਬਾਰੇ ਵੀ ਥੋੜਾ ਜਾਣਕਾਰੀ।
ਇਹ ਤਾਂ ਛੋਟੇ ਵੀਰ ਬਹੁਤ ਸਾਲ ਪਹਿਲਾਂ ਦੀ ਕਾਢ ਸੀ, ਸਰਕਾਰਾਂ ਦੀ ਵਿਗਿਆਨੀਆਂ ਨੇ ਕਾਢ ਕੱਢੀ, ਲੇਕਿਨ ਪਹਿਲੀਆਂ ਸਰਕਾਰਾਂ ਇਹੋ ਜਿਹੇ ਕਈ ਹਾਈਡ੍ਰੋਲਿਕ ਖਾ ਗਏ, ਹਾਈਡ੍ਰੋਲਿਕ ਚੀਜ਼ਾਂ ਖਾ ਗਏ, ਜਿਹੜੇ ਹਾਈਡਲ ਪ੍ਰੋਜੈਕਟ ਸੀ ਉੱਥੋਂ ਤੱਕ ਆ ਗਏ। ਇਹ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਦੇ ਅੰਦਰ ਇਹ ਸਭ ਚੀਜ਼ਾਂ ਪਹਿਲੇ ਦਿਨ ਤੋਂ ਵਿਜ਼ਨ ਸੀਗਾ ਕਿ ਅਸੀਂ ਇਹ ਸਾਰਾ ਕੁਝ ਪੰਜਾਬ ਦੇ ਲੋਕਾਂ ਨੂੰ ਰੰਗਲਾ ਪੰਜਾਬ ਬਣਾ ਬਣਾਉਣ ਵਾਸਤੇ। ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਦੇ ਵਿੱਚ ਸਥਾਨਕ ਸਰਕਾਰਾਂ ਨੂੰ ਜਿਹੜੀ ਫੰਡਿੰਗ ਕੀਤੀ ਗਈ, ਉਹ ਅੱਗ ਬੁਝਾਉਣ ਲਈ ਨਹੀਂ, ਅੱਗ ਲਾਉਣ ਲਈ ਕਰਦੇ ਰਹੇ, ਭਾਵੇਂ ਉਹ ਅਕਾਲੀ ਦਲ ਦੀ ਰਹੀ, ਭਾਵੇਂ ਕਾਂਗਰਸ ਦੀ ਰਹੀ ਹੈ। ਮੈਂ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਛੋਟੇ ਭਾਈ ਭਗਵੰਤ ਸਿੰਘ ਮਾਨ ਜੀ ਦਾ, ਸਥਾਨਕ ਸਰਕਾਰ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਦੇ ਡਾਇਰੈਕਟਰ ਸਾਹਿਬਾਨ ਔਰ ਮੇਰੀ ਡੇਰਾਬੱਸੀ ਦੀ ਸਾਰੀ ਮਿਊਨਿਸਪਲ ਕਮੇਟੀ ਦੀ ਈਓ ਟੀਮ, ਨਾਲ ਹੀ ਸਾਰੇ ਜਿੰਨੇ ਮੇਰੇ ਫਾਇਰ ਦੇ ਨਾਲ ਅਫਸਰ ਹਨ, ਇਹਨਾਂ ਦੇ ਇੰਚਾਰਜ ਸਾਹਿਬ, ਨਾਲ ਹੀ ਮੇਰਾ ਛੋਟਾ ਵੀਰ ਜਸਵੰਤ, ਇਹਨਾਂ ਦੀ ਜਿਹੜੀਆਂ ਐਫਰਟਸ ਨੇ, ਇਹਨਾਂ ਦੀ ਮਿਹਨਤ ਕਰਕੇ ਅੱਜ ਇਹ ਇਹ ਚੀਜ਼ ਰੰਗ ਲਿਆਈ ਹੈ। ਮੈਨੂੰ ਯਾਦ ਹੈ, ਅੱਜ ਮੇਰੇ ਹਲਕੇ 'ਚ ਅੱਠ ਦੇ ਕਰੀਬ ਪਹਿਲਾਂ ਫਾਇਰ ਦੀਆਂ ਗੱਡੀਆਂ ਚੱਲਦੀਆਂ ਸੀ ਵੱਡੀਆਂ, ਅੱਜ ਇਹ ਦੋ ਛੋਟੀਆਂ ਗੱਡੀਆਂ ਜਿਹੜੀਆਂ ਵਿੱਚੋਂ ਸਾਡੇ ਉਸ ਕਾਫਲੇ ਸ਼ਾਮਲ ਹੋਈਆਂ, ਇਹਦੇ 'ਚ ਹਲਕੇ ਨੂੰ ਬਹੁਤ ਵੱਡਾ ਇਹਦਾ ਫਾਇਦਾ ਮਿਲੂਗਾ। ਉਹ ਜਗ੍ਹਾ ਜਿੱਥੇ ਵੱਡੇ ਟਰੱਕ ਨਹੀਂ ਜਾ ਸਕਦੇ, ਛੋਟੀਆਂ ਜਗ੍ਹਾ ਜਾ ਕੇ ਅੱਗ ਬੁਝਾਉਣ ਦਾ ਕੰਮ ਕਰਨਗੀਆਂ, ਨਾ ਕਿ ਅੱਗ ਲਾਉਣ ਦਾ ਕੰਮ ਕਰਨਗੀਆਂ।
ਸਰ, ਜਿਹੜਾ ਇੱਕ ਰਿਮੋਟ ਨਾਲ ਤੁਸੀਂ ਇਹ ਹਾਈਡ੍ਰੋਲਿਕ ਲਾਈਟ ਸਿਸਟਮ ਸ਼ੁਰੂ ਕੀਤਾ, ਇਸ ਦੇ ਬਾਰੇ ਵੀ ਥੋੜਾ ਜਾਣਕਾਰੀ।
ਇਹ ਤਾਂ ਛੋਟੇ ਵੀਰ ਬਹੁਤ ਸਾਲ ਪਹਿਲਾਂ ਦੀ ਕਾਢ ਸੀ, ਸਰਕਾਰਾਂ ਦੀ ਵਿਗਿਆਨੀਆਂ ਨੇ ਕਾਢ ਕੱਢੀ, ਲੇਕਿਨ ਪਹਿਲੀਆਂ ਸਰਕਾਰਾਂ ਇਹੋ ਜਿਹੇ ਕਈ ਹਾਈਡ੍ਰੋਲਿਕ ਖਾ ਗਏ, ਹਾਈਡ੍ਰੋਲਿਕ ਚੀਜ਼ਾਂ ਖਾ ਗਏ, ਜਿਹੜੇ ਹਾਈਡਲ ਪ੍ਰੋਜੈਕਟ ਸੀ ਉੱਥੋਂ ਤੱਕ ਆ ਗਏ। ਇਹ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਦੇ ਅੰਦਰ ਇਹ ਸਭ ਚੀਜ਼ਾਂ ਪਹਿਲੇ ਦਿਨ ਤੋਂ ਵਿਜ਼ਨ ਸੀਗਾ ਕਿ ਅਸੀਂ ਇਹ ਸਾਰਾ ਕੁਝ ਪੰਜਾਬ ਦੇ ਲੋਕਾਂ ਨੂੰ ਰੰਗਲਾ ਪੰਜਾਬ ਬਣਾ ਬਣਾਉਣ ਵਾਸਤੇ।